ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਵਾ, ਉਹਦੇ ਸਬੰਧ ਦੇ ਵਿੱਚ ਜਿਹੜਾ ਵਾ ਸੰਗਤਾਂ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ। ਵੇਰਕੇ ਵਿੱਚ ਤੋਂ ਜਿਹੜੀਆਂ ਸੰਗਤਾਂ ਚੱਲ ਕੇ ਇੱਥੇ ਇੰਦਰਾ ਕਲੋਨੀ ਨਗਰ ਦੇ ਵਿੱਚ ਆਈਆਂ ਨੇ, ਇੱਥੇ ਇਹਨਾਂ ਦਾ ਬਹੁਤ ਹੀ ਜਿਹੜਾ ਨਿੱਘਾ ਸਵਾਗਤ ਕੀਤਾ ਗਿਆ ਸਮੂਹ ਸੰਗਤਾਂ ਵੱਲੋਂ। ਕੋਟਾਨ ਕੋਟ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜੋ ਸਾਨੂੰ ਇਹ ਉਹਨਾਂ ਨੇ ਮੌਕਾ ਦਿੱਤਾ ਇਦਾਂ ਸਾਰਿਆਂ ਨੂੰ ਜੁੜ ਮਿਲ ਕੇ ਇਕੱਤਰ ਹੋ ਕੇ ਜਿਹੜਾ ਵਾ ਇਹ ਦਿਨ ਮਨਾਉਣ ਦਾ। ਮੈਂ ਜਿਹੜਾ ਮੈਸੇਜ ਦੇਣਾ ਚਾਹੁੰਦਾ ਵਾਂ ਸੰਗਤਾਂ ਨੂੰ, ਉਹ ਇਹ ਆ ਵੀ ਇਹ ਸ਼ਹੀਦੀ ਦਿਹਾੜੇ ਸਾਡੇ ਮਨਾਏ ਗੁਰੂ ਪਿਆਰਿਓ ਤਾਂ ਹੀ ਸਫਲ ਆ ਜੇ ਆਪਾਂ ਉਹਨਾਂ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਜੇ ਆਪਾਂ ਚੱਲੀਏ ਤੇ ਫੇਰ। ਸੋ ਮੇਰੀ ਬੇਨਤੀ ਆ ਵੀ ਵੇਖੋ, ਖਾਸ ਕਰਕੇ ਮੈਂ ਰੰਗਰੇਟੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਸਾਨੂੰ ਖਿਤਾਬ ਦਿੱਤਾ ਗੁਰੂ ਸਾਹਿਬ ਨੇ ਵੀ ਰੰਗਰੇਟਾ ਗੁਰੂ ਕਾ ਬੇਟਾ ਸੀਨੇ ਨਾਲ ਲਾ ਕੇ, ਪਰ ਬਣੂਗਾ ਗੁਰੂ ਕਾ ਬੇਟਾ ਉਹ ਜਿਹੜਾ ਸਿਰ ਤੋਂ ਸਾਬਤ ਸੂਰਤ ਸਿੱਖੀ, ਜਿਹੜਾ ਸਾਬਤ ਸੂਰਤ ਹੋਊਗਾ ਸਿੱਖ, ਦਸਤਾਰ ਹੋਊਗੀ। ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਖਿਤਾਬ ਦਿੱਤਾ ਸੀਗਾ ਉਹ ਬਾਬਾ ਜੀਵਨ ਸਿੰਘ ਜੀ ਨੂੰ, ਭਾਈ ਜੈਤਾ ਜੀ ਨੂੰ ਜਿਹੜਾ ਦਿੱਤਾ ਸੀਗਾ, ਉਹ ਇਸ ਕਰਕੇ ਦਿੱਤਾ ਹੈ ਵੀ ਕਿਉਂਕਿ ਉਹ ਉਹਨਾਂ ਦੇ ਨਾਲ ਜਿਹੜਾ ਵਾ ਮੋਢੇ ਨਾਲ ਮੋਢਾ ਲਾ ਕੇ ਜੰਗਾਂ ਦੇ ਵਿੱਚ ਵੀ ਸਾਥ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਵੀ ਜਿਹੜਾ ਲਿਆਂਦਾ ਉਹਨਾਂ ਦਿੱਲੀਓਂ। ਤੇ ਦੂਸਰੀ ਗੱਲ, ਸਿੱਖੀ ਸਿਧਾਂਤਾਂ ਤੇ ਜਿਹੜਾ ਉਹ ਪੂਰੀ ਤਰ੍ਹਾਂ ਕਾਇਮ ਸੀਗੇ, ਬਾਣੀ ਤੇ ਬਾਣੇ ਦੇ ਪੂਰੀ ਤਰ੍ਹਾਂ ਧਾਰਨੀ ਸੀਗੇ, ਤਾਂ ਉਹ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਅਖਵਾਏ ਗਏ। ਜੇ ਅੱਜ ਆਪਾਂ ਸਿਰੋਂ ਮੋਨ ਘੋਣ ਆ, ਜੇ ਆਪਾਂ ਗੁਰੂ ਦੇ ਸਿਧਾਂਤ ਨੂੰ ਪਿੱਛੇ ਛੱਡ ਕੇ ਅੱਜ ਧਰਮ ਪਰਿਵਰਤਨ ਵਾਲੇ ਪਾਸੇ ਬਹੁਤ ਜ਼ਿਆਦਾ ਸਾਡੇ ਅੰਦਰ ਬਿਮਾਰੀ ਇਹ ਜਿਹੜੀ ਪੈ ਗਈ ਆ ਵੀ ਬਹੁਤ ਜ਼ਿਆਦਾ ਜਿਹੜੇ ਸਾਡੇ ਆਪਣੇ ਆਪ ਨੂੰ ਰੰਗਰੇਟੇ ਗੁਰੂ ਕੇ ਬੇਟੇ ਅਖਵਾਉਣ ਵਾਲੇ ਉਹ ਜ਼ਿਆਦਾ ਧਰਮ ਪਰਿਵਰਤਨ ਕਰ ਰਹੇ ਜੀ। ਤੁਸੀਂ ਵੇਖਿਓ ਜਾ ਕੇ ਕਦੇ ਪਿੰਡਾਂ ਦੇ ਵਿੱਚ ਬਹੁਤ ਬੁਰਾ ਹਾਲ ਆ। ਸੋ ਰੰਗਰੇਟੇ ਗੁਰੂ ਕੇ ਬੇਟੇ ਅਸੀਂ ਤਾਂ ਹੀ ਅਖਵਾ ਸਕਦੇ ਹਾਂ ਜੇ ਗੁਰੂ ਸਾਹਿਬ ਜੀ ਦੇ ਦਿੱਤੇ ਸਿਧਾਂਤਾਂ ਤੇ ਤੇ ਇਹਨਾਂ ਸ਼ਹੀਦਾਂ ਦੇ ਜਿਹੜੇ ਪਾਏ ਪੂਰਨਿਆਂ ਤੇ ਆਪਾਂ ਪੂਰੇ ਉਤਰੀਏ, ਫੇਰ ਆਪਾਂ ਅਖਵਾ ਸਕਦੇ ਹਾਂ। ਨਹੀਂ ਤੇ ਉੱਦਾਂ ਸਾਨੂੰ ਕੋਈ ਫਾਇਦਾ ਨਹੀਂ ਜੇ ਰੰਗਰੇਟੇ ਗੁਰੂ ਕੇ ਬੇਟੇ ਅਖਵਾਉਣ ਦਾ। ਮੈਨੂੰ ਬਖਸ਼ ਦਿਓ, ਜਿਹੜੀ ਸੱਚਾਈ ਆ ਮੈਂ ਉਹ ਬਿਆਨ ਕਰੂੰਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਛਿਮਾ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਨੂੰ ਇਹ ਆਪਣੇ ਜਿਹੜੇ ਸ਼ਹੀਦੀ ਦਿਹਾੜੇ ਮਨਾਉਣ ਦੀ ਹਿੰਮਤ ਬਖਸ਼ਣ, ਬਲ ਬੁੱਧ ਬਖਸ਼ਣ, ਭੁੱਲਾਂ ਚੁੱਕਾਂ ਦੀ ਛਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਗੁਰਦੁਆਰਾ ਸਾਹਿਬ ਦਾ ਨਾਮ ਦੱਸ ਦਿਓ ਇੱਕ ਵਾਰੀ।
ਇਹ ਗੁਰਦੁਆਰਾ ਇੰਦਰਾ ਕਲੋਨੀ ਦੇ ਵਿੱਚ ਗੁਰਦੁਆਰਾ ਬਾਬਾ ਜੀਵਨ ਸਿੰਘ ਗੁਰਦੁਆਰਾ ਜੀ ਨਾਲ ਹੁਣ।